ਹਾਂਜੀ, ਲਓ ਜੀ ਦੋਸਤੋ, welcome back ਜੀ Cheema ਵਲੌਗ ਦੇ ਵਿੱਚ। ਲਓ ਜੀ, ਅੱਜ ਆਪਾਂ ਲੈ ਕੇ ਆ ਗਏ ਆ ਇੱਕ ਹੋਰ ਗੇਮ। ਬੱਚੇ ਦੇਖ ਲਓ ਜੀ ਕਿੰਨੇ ਆ। ਗੇਮ ਕੀ ਆ, ਗੇਮ ਤੁਹਾਨੂੰ ਸਮਝਾਉਂਦੇ ਆ। ਇੱਥੇ ਤਿੰਨ ਕਲਰ ਦੇ ਪੇਪਰ ਪਏ ਆ, ਠੀਕ ਆ। ਇੱਕ ਬੱਚਾ ਬੈਠੂਗਾ ਉੱਥੇ, ਇੱਕ ਬੱਚਾ ਪਿੱਛੇ ਖੜਾ ਹੋਊਗਾ ਤੇ ਉਹਦੇ ਵਿੱਚ ਉਹਨੇ ਪਿਛਲੇ ਨੇ ਇੱਕ ਕੋਈ ਪੇਪਰ ਦਿਖਾਉਣਾ ਆ, ਠੀਕ ਹੈ, ਇੱਕ ਪੇਪਰ ਦਿਖਾਉਣਾ। ਹੁਣ ਉਹ ਜਿਹੜਾ ਬੱਚਾ ਅੱਗੇ ਬੈਠਾ, ਉਹਨੇ ਕਿਸੇ ਪੇਪਰ ਤੇ ਹੱਥ ਰੱਖਣਾ। ਜੇ ਉਹਦਾ ਰਾਈਟ ਹੋਇਆ, ਫਿਰ ਅਗਲੇ ਬੱਚੇ ਦੀ ਮਤਲਬ ਵਾਰੀ ਆ ਜਾਣੀ ਆ, ਬੈਟ ਆ ਜਾਣੀ ਆ। ਸਹੀ ਚੱਲਦਾ ਪਿਆ ਨਾ? ਸਹੀ ਚੱਲਦਾ ਸੀ?
ਹਾਂ ਹਾਂ, ਚਲੋ ਚਲੋ।
ਤੇ ਫਿਰ ਅਗਲੇ ਬੱਚੇ ਦੀ ਬੈਟ ਆ ਜਾਣੀ ਆ। ਜੇ ਉਹਨੇ ਰੋਂਗ ਤੇ ਹੱਥ ਰੱਖਤਾ, ਗਲਤ ਪੇਪਰ ਤੇ, ਤੇ ਉਹਦੇ ਸਿਰ ਤੇ ਵੱਜਣੀ ਆ।
ਆ ਬ੍ਰਹਮਾਸਤਰ ਫਿਰਨਾ ਜੇ।
ਹੈਂਬਰ ਕਿੱਦਾਂ ਵੱਜਣਾ? ਇੱਦਾਂ ਵੱਜਣਾ, ਠੀਕ ਆ। ਫਿਰ ਉਹਨੇ ਉੱਠ ਕੇ ਚੱਲ ਜਾਣਾ ਪਿੱਛੇ ਉਸੇ ਬੱਚੇ ਨੇ। ਫਿਰ ਜਿਹਦੇ ਹੱਥ 'ਚ ਹੈਂਬਰ ਆ, ਉਹਦੀ ਸੀਟ ਆ ਜਾਣੀ ਆ ਉੱਥੇ, ਠੀਕ ਆ। ਉਹ ਫਿਰ ਸੀਟ ਦੇ ਉੱਤੇ ਬੈਠੂਗਾ, ਪੇਪਰ ਚੱਕੂਗਾ ਤੇ ਗੇਮ ਚੱਲੂਗੀ। ਬਾਕੀ ਦੀ ਰੋਲਾ ਨਹੀਂ ਪਾਉਣਾ ਦੋਨਾਂ ਜਾਣਿਆਂ ਨੇ। ਆਇਓ ਫਿਰ ਫਟਾਫਟ। ਵਲੌਗ ਜੀ, ਵਲੌਗ ਲੱਗੇ ਆਪਾਂ ਸਟਾਰਟ ਕਰਨਾ। ਬੱਚੇ ਦੇਖ ਲਓ ਜੀ। ਕੀ ਨਾਂ ਤੇਰਾ? ਕਰਨ। ਤੇਰਾ ਕੀ ਨਾਮ ਆ? ਤੇਰਾ ਕੀ ਨਾਮ ਆ?
ਗੁਰਲੀਨ।
ਤੇਰਾ ਕੀ ਨਾਮ ਆ?
ਮਨਦੀਪ।
ਹੈ?
ਮਨਦੀਪ।
ਮਨਦੀਪ। ਤੇਰਾ ਕੀ ਨਾਮ ਹੈ?
ਗੁੰਤਾਜ।
ਤੇਰਾ ਕੀ ਨਾਮ ਹੈ? ਹਰਗੁਣ ਸਿੰਘ। ਹੁਣ
ਅੱਗੇ ਅੱਗੇ।
ਝੰਡਾ।
ਹੁਣ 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 ਫਸਟ ਕਿੰਨੇ ਬਹਿਣਾ ਇਹਨਾਂ ਦਾ, ਉਹ ਰੋਲਾ ਚੱਲਦਾ ਪਿਆ। ਉਹ ਬੱਚੇ ਤਿੰਨੇ ਬਾਹਰ ਕੱਢ ਗਏ।
ਟੀਮਾਂ ਬਣਾਓ, ਆਪਣੀਆਂ ਆਪਣੀਆਂ ਟੀਮਾਂ ਬਣਾਓ।
ਮੇਰੀ ਤਾਂ ਗੀਨਾ।
ਟੀਮਾਂ ਨਹੀਂ, ਉਹ ਰੁਕ ਜਾ ਯਾਰ, ਟੀਮਾਂ ਨਹੀਂ, ਟੀਮਾਂ ਨਹੀਂ ਬਣਨੀਆਂ, ਟੀਮਾਂ ਨਹੀਂ ਬਣਨੀਆਂ। ਕੁੜੀਆਂ ਦੀ ਟੀਮ ਚਲੋ ਵੱਖਰੀ ਹੋ ਗਈ, ਮੁੰਡਿਆਂ ਦੀ ਟੀਮ ਵੱਖਰੀ ਹੋ ਗਈ, ਠੀਕ ਆ ਨਾ? ਤੇ ਇਹਨਾਂ ਦੋਨਾਂ ਟੀਮਾਂ ਵਿੱਚ ਕਿਹੜੀ ਟੀਮ ਵਿਨ ਹੋਊਗੀ, ਉਹ ਆਪਾਂ ਪ੍ਰਾਈਜ਼ ਦੇਵਾਂਗੇ ਉਹਨੂੰ, ਠੀਕ ਆ।
ਮੈਂ ਪਹਿਲਾਂ ਹੀ ਦੱਸਤਾ ਆ, ਜੇ ਕੋਈ ਹਾਰਿਆ ਤੁਹਾਡੇ ਦੋਨਾਂ ਵਿੱਚੋਂ ਜਿੱਤੀਆਂ।
ਤੇ ਹਰੇਕ ਹਰੇਕ ਟੀਮ ਨੂੰ ਹਰੇਕ ਟੀਮ ਨੂੰ ਤਿੰਨ ਤਿੰਨ ਚਾਂਸ ਮਿਲਣੇ, ਮਤਲਬ ਤਿੰਨ ਚਾਂਸ। ਜਿਹੜੇ ਜ਼ਿਆਦਾ ਚਾਂਸ ਵਿਨ ਹੋ ਗਿਆ, ਫਾਈਵ ਚਾਂਸ ਨਹੀਂ, ਥ੍ਰੀ ਚਾਂਸ ਮਿਲਣੇ ਆ।
ਫਾਈਵ ਚਾਂਸ।
ਤੇ ਜਿਹੜਾ ਜ਼ਿਆਦਾ ਵਿਨ ਹੋ ਗਿਆ, ਉਹ ਟੀਮ ਵਿਨਰ, ਉਹਨੂੰ ਉਹਨੂੰ
ਤੂੰ ਆਪਣੇ ਤੇ ਉਮੀਦ ਨਾ ਰੱਖ,
ਓਏ, ਤੁਹਾਡਾ ਲੀਡਰ ਮੈਂ।
ਉਹਨੂੰ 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 ਕੋਲਡ ਡਰਿੰਕ ਤੇ ਨਮਕੀਨ ਦੀ ਪਾਰਟੀ ਦਿੱਤੀ ਜਾਊਗੀ।
ਆਪਣੇ ਤੇ ਨਾ ਉਮੀਦ ਰੱਖ।
ਤੇ ਬਾਕੀ
ਕੋਲਡ ਡਰਿੰਕ।
ਓਏ, ਤੁਹਾਡਾ ਲੀਡਰ ਮੈਂ ਆ।
ਚਲੋ ਚਲੋ ਬਾਕੀ ਸਟਾਰਟ ਕਰਦੇ ਆ। ਤੇ ਫਸਟ ਫਸਟ ਕਹਿੰਦੇ ਹੁੰਦੇ ਆ ladies first, ladies first.
Gents first, ladies first.
Lady first ਨਹੀਂ, camera ਬੰਦ ਕਰੋ, ਤੁਹਾਨੂੰ ਮੈਂ ਦੱਸਦਾ।
ਨਹੀਂ।
Five minutes later.
Game ਹੋ ਗਈ ਸਟਾਰਟ, ਹੋਣ ਲੱਗੀ ਆ ਹੁਣ। ਇਹਦੇ 'ਚ ਇਦਾਂ ਆ, ਪਹਿਲਾ ਮੁੰਡਾ ਲੱਗੂਗਾ, ਉਹਦੇ ਪਿੱਛੇ ਇੱਕ ਕੁੜੀ ਹੋਊਗੀ, ਲਾਈਨ ਲੱਗ ਜਾਣੀ ਆ ਇਦਾਂ ਲੰਬੀ ਜੀ। ਹਰੇਕ ਕੁੜੀ ਪਿੱਛੇ ਇੱਕ ਇੱਕ ਮੁੰਡਾ। ਪਹਿਲਾਂ ਇੱਕ ਬੈਟ ਆ ਗਈ ਮੁੰਡਿਆਂ ਦੀ, ਫਿਰ ਕੁੜੀ, ਫਿਰ ਮੁੰਡਾ, ਫਿਰ ਕੁੜੀ, ਫਿਰ ਮੁੰਡਾ, ਫਿਰ ਕੁੜੀ, ਫਿਰ ਮੁੰਡਾ, ਫਿਰ ਕੁੜੀ, ਠੀਕ ਆ। ਤੇ ਆਪਾਂ ਗੇਮ ਲੱਗੇ ਸਟਾਰਟ ਕਰਨ। ਲਾ ਦੋ ਵੀ ਲਾਈਨਾਂ। ਜੱਪ ਪਿੱਛੇ ਗੁੰਤਾਜ ਆ, ਜੱਪ ਪਿੱਛੇ ਗੁੰਤਾਜ ਲੱਗੂਗਾ। ਤੇ ਫਟਾਫਟ ਫਟਾਫਟ। ਤੇ ਹਰਗੁਣ, ਤੇ ਹਰਗੁਣ ਪਿੱਛੇ ਗੀਨਾ।
ਤੇ ਮੈਂ ਕੱਲੀ ਰਹਿ ਗਈ।
ਤੂੰ ਇਹ ਘੁੱਲੂ ਦੇ ਬਾਅਦ ਚ ਆ ਜਾਣਾ ਚੱਕਰ।
ਨਹੀਂ ਕੱਲੂ ਨਹੀਂ।
ਨਹੀਂ ਨਹੀਂ, ਚੱਲ ਹੁਣ, ਚੱਲ ਚੱਲ, ਉੱਠ ਫਟਾਫਟ, ਉੱਠ ਉੱਠ। ਤੇ ਗੇਮ ਹੋਣ ਲੱਗੀ ਆ ਸਟਾਰਟ।
ਗੇਮ ਸਟਾਰਟ। ਯਾਰ ਦੂਰ ਜ਼ਿਆਦਾ, ਤੂੰ ਅੱਗੇ ਜ਼ਿਆਦਾ ਲੈਣ ਦਾ, ਮੈਂ ਹੁਣ ਉੱਦਾਂ ਉੱਪਰ ਚੜ ਜਾ।
ਵਾਈਡ ਐਂਗਲ ਕਰ ਲਓ ਨਾ।
ਥੋੜਾ ਪਿੱਛੇ ਕਰ ਲੈਣਾ ਇਹਨਾਂ ਨੂੰ। ਲਓ ਜੀ ਮੁੰਡਿਓ, ਗੇਮ ਅੱਗੇ ਸਟਾਰਟ ਕਰਨਾ ਆਪਾਂ। ਤੇ ਇੱਕ ਦੋ ਕਾ ਚਾਰ, ਚਾਰ ਦੋ ਕਾ ਇੱਕ। ਤੂੰ ਚੁੱਪ ਕਰ ਜਾ, ਮੈਡਮ ਨਾਲ ਨਾ ਬਣ ਜਾਦੀ। ਤੇ ਉਹ ਇੱਕ ਸਿੱਧੇ ਫੜ ਪੇਪਰ ਜੀ। ਜੱਪੂ ਜੱਪੂ ਇੱਕ ਪੇਪਰ ਕੋਈ ਕਰਦੇ ਹੁਣ ਉੱਪਰ ਨੂੰ ਆਪਣੀ ਚੁਆਇਸ ਦਾ, ਇ- ਇੱਕ ਪੇਪਰ ਉੱਪਰ ਨੂੰ ਚੱਕ ਦੇ।
ਪੇਪਰ ਸਿੱਧੇ ਫੜ ਚੱਲ।
ਤੇ ਦਸ ਬਈ, ਰੱਖ ਹੱਥ, ਆ ਬੋਤਲ ਹੈਂਬਰ ਫੜ ਲੈ ਇੱਕ ਹੱਥ 'ਚ ਤੇ ਫਟਾਫਟ ਫਟਾਫਟ ਫਟਾਫਟ। ਚੱਲ ਬਈ ਜੱਪੂ। ਇਹ ਆ ਲਓ ਜੀ, ਇੱਕ ਵਾਰੀ ਲੂਜ਼ ਹੋ ਗਿਆ। ਲਾਈਨ 'ਚ ਲੱਗੋ ਤੁਸੀਂ, ਲਾਈਨ 'ਚ, ਲਾਈਨ 'ਚ। ਜੱਪ ਦੇ ਮਗਰ ਸੀਗਾ ਗੁੰਤਾਜ। ਜੱਪ ਬੈਠ ਹੁਣ, ਜੱਪ ਉਹਨੂੰ ਫੜਾ ਦੇ, ਗੁੰਤਾਜ ਨੂੰ ਫੜਾ ਦੇ, ਗੁੰਤਾਜ ਨੂੰ ਫੜਾ ਦੇ। ਚੱਲ ਬੈਠ ਜੱਪ। ਨਹੀਂ ਨਹੀਂ, ਤੂੰ ਆਉਣਾ ਜੱਪ ਹੁਣ। ਹਾਂ, ਤੇ ਹੁਣ ਤੂੰ ਕਿਹਨਾਂ ਦੇ ਮਗਰ ਆ ਗੁੱਲੂ? ਤੇ ਚੱਲ ਬਈ, ਚੱਲ ਬਈ ਹ- ਗੁੰਤਾਜ ਕਰ ਇੱਕ ਪੇਪਰ ਉੱਪਰ। ਚੱਲ ਦੱਸ। ਇੱਕ ਰੋਂਗ ਹੋ ਗਿਆ ਮੁੰਡਿਆਂ ਦਾ ਤੇ ਕੁੜੀਆਂ ਦਾ ਪੇਪਰ ਆ ਆ। ਚਲੋ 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 ਚਲੋ। ਏ ਏ ਆਏ, ਹੁਣ ਗੁੰਤਾਜ ਦੀ ਵਾਰੀ ਆ, ਹੁਣ ਗੁੰਤਾਜ ਦੀ ਵਾਰੀ ਆ।
ਗੁਰਤਾਜ ਦੀ ਵਾਰੀ ਆ।
ਤੇ
ਚੱਲ ਜੱਪ ਪਿੱਛੇ।
ਹੁਣ ਗੁੰਤਾਜ ਦੀ ਵਾਰੀ ਆ, ਦੇ ਦੇ ਆ ਹੁਣ ਗੁੰਤਾਜ।
ਤੇਰੀ ਵਾਰੀ ਆ, ਤੇਰੇ ਪਿੱਛੇ ਆ।
ਤੇ ਪੇਪਰ ਕਰੋ ਉੱਪਰ। ਗੁੰਤਾਜ ਪਿੱਛੇ ਨਹੀਂ ਦੇਖਣਾ, ਪਿੱਛੇ ਨਹੀਂ ਦੇਖਣਾ। ਪਿੱਛੇ- ਹਾਂ, ਨਹੀਂ ਨਹੀਂ ਮਾਰਨੀ। ਚੱਲ ਦੱਸ ਗੁੰਤਾਜ, ਹੱਥ ਰੱਖ ਕਿਸੇ ਇੱਕ ਪੇਪਰ ਤੇ। ਇਹ ਆ ਲਓ ਜੀ, ਹਜੇ ਤੱਕ ਕੋਈ ਵੀ ਨਹੀਂ ਸਹੀ ਹੋਇਆ। ਚੱਲ ਅ, ਪਿੱਛੇ ਜਾਈ ਜਾਓ ਆਪਣੇ ਆਪਣੇ। ਜ਼ੀਰੋ ਪੁਆਇੰਟ ਆ ਸਾਰਿਆਂ ਦਾ ਹਜੇ, ਠੀਕ ਆ। ਤੇ ਹੁਣ ਹੈਗੀ ਆ ਮੰਨੇ ਦੀ ਵਾਰੀ। ਤੂੰ ਨਹੀਂ ਕਿੰਨਾ ਬੋਲਣਾ ਕੁਛ ਵੀ, ਪਿੱਛੇ ਰੱਖ। ਹਾਂ ਦੱਸ।
ਚੱਲ ਚੱਲ
ਹਾਂ ਲਓ ਬਈ, ਏ ਹੋਲੀ ਮਾਰਨਾ ਓਏ, ਤੇਰੀ ਵਾਰੀ ਵੀ ਆਉਣੀ ਆ।
ਹਰਗੁਣ।
ਚੱਲ ਫੇਰ ਤੂੰ ਆਪਣੇ ਵੀ ਆਉਣ ਲੱਗ ਪੈਣਾ।
ਆ ਤੇਰੀ ਵਾਰੀ ਆ ਗਈ ਆ।
ਲਓ ਜੀ, ਇਹ ਗੇਮ ਕਿੱਦਾਂ ਦੀ ਲੱਗਦੀ ਤੁਹਾਨੂੰ ਦੱਸੋ ਸਾਰੇ ਜਾਣੇ ਕਮੈਂਟ ਕਰਕੇ, ਵਧੀਆ ਲੱਗੀ ਕਿ ਕਿੱਦਾਂ ਲੱਗੀ।
ਆ ਨੀਨਾ ਨੇ ਮਾਰਨਾ ਈ। ਇਹਦੇ ਮਗਰ।
ਤੇ ਹੁਣ ਵਾਰੀ, ਚੱਲ ਦੱਸ ਹਰਗੁਣ। ਲਓ ਜੀ, ਹਰਗੁਣ ਪਹਿਲਾਂ ਹੀ ਕਾਲਾ ਸੀ, ਆ ਚੱਕ। ਚਲੋ ਚਲੋ ਚਲੋ, ਆਪਣੀ ਆਪਣੀ ਲਾਈਨ 'ਚ, ਆਪਣੀ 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 ਲਾਈਨ 'ਚ, ਆਪਣੀ ਆਪਣੀ ਲਾਈਨ 'ਚ, ਠੀਕ ਆ। ਤੇ ਹੁਣ ਆ ਗਈ ਜੀ ਵਾਰੀ ਗੁਰਲੀਨ ਦੀ। ਗੁਰਲੀਨ ਜਿੰਨੇ ਵਲੋਗ ਵੀ ਹੋਏ ਆ ਸਾਰਿਆਂ 'ਚ ਜਿੱਤੀ ਆ। ਦੇਖਦੇ ਆ ਅੱਜ। ਉੱਪਰ ਨਹੀਂ ਦੇਖਣਾ, ਹੁਸ਼ਿਆਰੀ ਨਹੀਂ ਕਰਨੀ ਹੈਗੀ। ਪਿੱਛੇ ਨਹੀਂ ਦੇਖਣਾ, ਇੱਧਰ ਐਲ ਸੀ ਡੀ ਵਾਲੀ ਨਹੀਂ ਦੇਖਣਾ, ਸਿਰਫ ਥੱਲੇ ਥੱਲੇ ਦੇਖ, ਥੱਲੇ ਦੇਖ।
ਲੈਟਸ Let's go.
ਫਿਰ ਇੱਧਰ ਕੈਮਰੇ 'ਚ ਮੈਂ ਬਾਹਰ ਕੱਢ ਦੇਣਾ। ਤੇ ਚੱਲ ਦੱਸ, ਦੱਸ। ਚੱਲ ਬਈ ਆ ਪਹਿਲੀ ਕੋਈ ਉੱਥੇ ਬੈਠ, ਉਹ ਬੈਠ ਉੱਥੇ। ਉਹ ਹਾਂਜੀ ਬੈਠ।
ਇਹ ਚੱਲ ਫੇਰ ਫੇਰ ਉਦਾਂ ਫੇਰ ਉਦਾਂ ਉਦਾਂ ਲਾਈਨ 'ਚ ਲੱਗ ਜਾਓ। ਜੱਪ ਦੀ ਜੱਪ ਦੀ ਵਾਰੀ ਆ ਹੁਣ।
ਜੱਪ ਨੇ ਛੱਡਣੀ ਮੇਰੇ, ਤੂੰ ਸਭ ਤੋਂ ਪਿੱਛੇ ਚੱਲ ਗਏ।
ਨਹੀਂ ਨਹੀਂ, ਉਹਨੇ ਉਹਨੇ ਛੱਡਣੀ, ਉਹਨ- ਉਹਨੇ ਕਿਸੇ ਦੀ ਵੀ ਨਹੀਂ ਛੱਡੀ। ਛੱਡਤੀ ਤੂੰ? ਨਹੀਂ ਨਹੀਂ, ਜੱਪ ਨੇ ਛੱਡਣੀ।
ਇਹਨੇ ਛੱਡੀ ਆ।
ਛੱਡਤੀ ਹਰਗੁਣ ਦੇ ਤੂੰ। ਹਾਂ, ਹੁਣ ਜੱਪ ਦੀ ਆ। ਹਾਂ, ਲਓ ਜੀ।
ਲਾਈਨ ਵਾਈਜ਼ ਚਲੀ ਜਾ।
ਹਜੇ ਤੱਕ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉਹ ਇੱਧਰ ਅੱਗੇ ਦੇਖ, ਅੱਗੇ ਦੇਖ, ਰੁਕ ਜਾਓ। ਲਓ ਵੀ, ਕੁੜੀਆਂ ਦਾ ਵੀ ਜ਼ੀਰੋ ਪੁਆਇੰਟ ਆ, ਮੁੰਡਿਆਂ ਦਾ ਵੀ ਜ਼ੀਰੋ ਪੁਆਇੰਟ ਆ। ਤੇ ਸਟਾਰਟ ਹੁਣ ਜੱਪ, ਚੱਕ ਦੇ ਇੱਕ ਉੱਪਰ ਨੂੰ। ਚੱਲ ਦਸ। ਲਓ ਜੀ, ਇੱਕ ਪੁਆਇੰਟ ਵੀ ਨਹੀਂ ਹੋਇਆ, ਇੱਕ ਪੁਆਇੰਟ ਵੀ ਨਹੀਂ ਹੋਇਆ, ਗ੍ਰੀਨ ਸੀਗਾ। ਆ ਚੱਕ, ਹੁਣ ਆ ਗਈ ਜੱਪ ਦੀ ਵਾਰੀ, ਹੁਣ ਆ ਗਈ ਜੱਪ ਦੀ ਵਾਰੀ ਤੇ ਜ਼ੀਰੋ ਪੁਆਇੰਟ ਤੇ ਚੱਲਦੇ ਪਏ ਹਜੇ ਸਾਰੇ, ਦੇਖ ਲਓ ਦੋਸਤੋ। ਚੱਲ ਵੀ ਜੱਪ।
ਜੱਪ ਜੇ ਤੂੰ ਕਰੀ।
ਇਹ ਚੱਲ, ਉਹਨੇ ਕਰਤਾ, ਤੂੰ ਚੱਕ। ਲਓ ਵੀ, ਇੱਕ ਪੁਆਇੰਟ ਹੋ ਗਿਆ, ਇੱਕ ਪੁਆਇੰਟ, ਇੱਕ ਪੁਆਇੰਟ ਹੋ ਗਿਆ। ਲੇਡੀਜ਼, ਕੁੜੀਆਂ ਅੱਗੇ ਆ ਗਈਆਂ, ਇੱਕ ਪੁਆਇੰਟ ਹੋ ਗਿਆ। ਨਹੀਂ ਨਹੀਂ, ਹੁਣ ਉਹਨੇ ਤੂੰ ਥੋੜਾ ਬਹਿਣਾ, ਹੁਣ ਗੁੰਤਾਜ ਨੇ ਬਹਿਣਾ। ਹਾਂ, ਤੇ ਨਹੀਂ ਨਹੀਂ, ਤੂੰ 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 ਕਰ ਤੇ ਲਿਆ। ਤੂੰ ਕਿਹਦਾ, ਘੁੱਲੂ ਦਾ ਕੀਤਾ ਸੀ ਨਾ?
ਆ ਇਹਦੇ ਪਿੱਛੇ।
ਤੇ ਚੱਲ ਸਟਾਰਟ ਕਰ ਮੰਨੇ, ਚੱਲ ਦੱਸ।
ਨਹੀਂ, ਕਿਤੇ ਦਾ ਤੇਰੇ ਵਾਲਾ ਨਹੀਂ।
ਇਹ ਲੱਗਾ ਮੁੰਡਾ ਲਾਉਣ ਹੱਥ। ਇਹ ਬੋਤਲ ਮਾਰੋ ਸਿਰ ਤੇ ਇਹਦੇ, ਬੋਤਲ ਮਾਰੋ ਸਿਰ ਤੇ। ਜ਼ੀਰੋ ਪੁਆਇੰਟ ਆ, ਜ਼ੀਰੋ ਪੁਆਇੰਟ ਆ, ਜ਼ੀਰੋ ਪੁਆਇੰਟ।
ਚੱਲ ਗਈ।
ਤੇ
ਹੋਇਆ ਹਰਗੁਣ।
ਰੁਕ ਜਾ, ਰੁਕ ਜਾ, ਹਜੇ ਨਹੀਂ ਆਇਆ। ਦਸ, ਚੱਲ ਦਸ। ਲਓ ਜੀ, ਲਓ ਜੀ, ਦੋ ਪੁਆਇੰਟ ਹੋ ਗਏ, ਦੋ ਪੁਆਇੰਟ ਹੋ ਗਏ। ਓਏ ਚੀਕ ਨਹੀਂ ਮਾਰਨੀ। ਦੋ ਪੁਆਇੰਟ ਹੋ ਗਏ, ਕੁੜੀਆਂ ਦੇ ਦੋ ਪੁਆਇੰਟ ਹੋ ਗਏ, ਮੁੰਡੇ ਹਾਰਦੇ ਪਏ ਆ।
ਚੱਲ।
ਤੇ ਚੱਲ ਹੱਥ ਲਾ, ਹੱਥ ਲਾ ਹਰਗੁਣ। ਉਹ ਤੇਰੀ ਦੀ ਸਾਲਿਆ, ਗਲਤ ਲਾਤਾ। ਹਮ, ਗਲਤ ਆ, ਗਲਤ ਆ। ਤੇ ਕੁੜੀਆਂ ਦੇ ਦੋ ਪੁਆਇੰਟ ਆ, ਤੁਹਾਡੇ ਮੁੰਡਿਆਂ ਦੇ ਜ਼ੀਰੋ ਆ।
ਚੱਲਦਾ ਚੱਲਦਾ ਚੱਲ ਗਈ ਨਾ।
ਚੱਲ ਲੈ ਲਾ, ਲੈ ਲਾ, ਲੈ ਲਾ।
ਤਿੰਨ ਗੋ।
ਦਸ, ਦਸ। ਲੈ ਵੀ, ਤਿੰਨ ਪੁਆਇੰਟ ਹੋ ਗਏ ਆ, ਤਿੰਨ ਪੁਆਇੰਟ ਹੋ ਗਏ ਆ। ਆ ਮੇਰੀ ਗੱਲ ਸੁਣੋ, ਚੀਕਾਂ ਨਾ ਮਾਰੋ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆ ਹੁਣ ਲਾਸਟ ਬੇਟ ਆ, ਠੀਕ ਆ? ਕੁੜੀਆਂ ਤਿੰਨ ਪੁਆਇੰਟ ਆ ਤੇ ਤੁਹਾਡੇ ਜ਼ੀਰੋ ਆ। ਹੁਣ ਅਗਲੇ ਅਗਲੇ ਤਿੰਨ ਦੇ ਤਿੰਨ ਤੁਹਾਨੂੰ ਵਿਨ ਕਰਨੇ ਪੈਣੇ। ਜੇ ਉਹਨਾਂ ਨੇ ਇੱਕ ਵੀ ਜਿੱਤ ਲਿਆ, ਉਹ ਜਿੱਤ ਗਈਆਂ, ਗੇਮ ਓਵਰ। ਠੀਕ ਆ, ਚਲੋ ਸਟਾਰਟ ਕਰੋ। ਤੇ ਚੱਲ ਕਰੋ, ਸਟਾਰਟ ਕਰੋ।
ਗੁੰਦਾਸ ਚੱਲ ਤੂੰ ਇਹਦੇ ਪਿੱਛੇ ਹਰਗੁਣ। ਮੰਨੇ ਇਧਰ ਆ। ਹਰਗੁਣ, ਤੂੰ ਉਹਦੇ ਪਿੱਛੇ ਜਾ।
ਚੱਲ ਸਟਾਰਟ ਕਰੋ। ਇਹ ਉਹਨੇ ਕਰ ਦਿੱਤਾ, ਦਸ। ਲਓ ਜੀ, ਇੱਕ ਪੁਆਇੰਟ ਹੋ ਗਿਆ ਜੀ ਇਹਨਾਂ ਦਾ, ਮੁੰਡਿਆਂ ਦਾ। ਚੱਲ ਹੁਣ ਤੂੰ ਉੱਠ ਪਾ, ਹੁਣ ਜੱਪ ਬੈਠੂਗੀ।
ਆਓ ਆਓ।
ਤੇ ਲੱਗੋ ਜੀ, ਗੁੰਤਾਜ ਲੱਗਾ ਕਰਨ। ਚੱਲ ਦੱਸ।
ਰੈੱਡ।
ਮਾਰ ਬੋਤਲ, ਮਾਰ ਸਿਰ ਤੇ ਬੋਤਲ ਮਾਰ, ਬੋਤਲ ਮਾਰ, ਬੋਤਲ ਮਾਰ, ਬੋਤਲ ਮਾਰ, ਬੋਤਲ ਮਾਰ। ਛੱਡ ਦੇ, ਛੱਡ ਦੇ ਤੂੰ। ਚੱਲ ਚੱਲ ਗੁੰਤਾਜ, ਬੈਠ ਹੁਣ ਤੂੰ।
ਜ਼ੋਰ ਦੀ ਮਾਰਨੀ।
ਗੁੰਤਾਜ, ਬੈਠ ਹੁਣ ਤੂੰ।
ਮੇਰਾ ਮੱਥਾ ਗਿਆ।
ਮੁੰਡੇ ਜਿਹੜੇ ਆ ਨਾ ਵਿਚਾਰੇ ਸਿੱਧੇ ਆ, ਨੋਲੇ ਆ। ਚੱਲ।
ਦੱਸ ਦਾ।
ਨਹੀਂ ਨਹੀਂ, ਪਿੱਛੇ ਚੱਲ ਆ ਗੁੰਤਾਜ, ਕਰ ਰੈੱਡ ਨੂੰ ਹੱਥ ਲਾ, ਚੱਲ। ਉਹ ਸੌਰੀ।
ਨਹੀਂ ਦਿਖਿਆ। ਉਹਦੇ ਸਿਰ ਦੇ ਉੱਤੇ ਨੇ ਕੀਤਾ ਸੀ।
ਚੱਲ ਆ ਗੁੰਤਾਜ, ਲਾ ਗ੍ਰੀਨ ਨੂੰ ਹੱਥ। ਉਹ ਮੈਂ ਦੱਸਿਆ ਵੀ ਉਹਨੂੰ, ਮੈਂ ਕਿਹਾ ਚੱਲ ਗੁੰਤਾਜ, ਲਾ ਗ੍ਰੀਨ ਨੂੰ ਹੱਥ। ਗੁੰਤਾਜ, ਆਹ ਮੁੰਡੇ ਹਾਰ ਗਏ ਆ ਹੁਣ। ਤੇ ਚਲੋ, ਤੇ ਇੱਕ ਪੁਆਇੰਟ ਮੁੰਡੇ ਦਾ, ਤਿੰਨ ਪੁਆਇੰਟ ਕੁੜੀਆਂ ਦੇ ਆ। ਤੇ ਚੱਲ ਕਰ, ਚੱਲ ਤਾਂ ਨੂੰ ਕਰ, ਚੱਲ ਆ ਬਈ, ਚੱਲ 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 ਚੱਲ।
ਚੱਲ ਬੈ ਪੇਪਰ ਦੇ।
ਆ ਕੱਛੇ ਕੱਛੇ ਵਾਲਾ ਆ ਗਿਆ ਜੀ, ਕਹਿੰਦਾ ਕੱਛੇ ਵਾਲਾ। ਤੇ ਮੁੰਡਿਆਂ ਦੀ ਵਾਰੀ ਆ। ਚੱਲ ਦੱਸ, ਲਾ ਵੀ ਹਰਗੁਣ, ਗ੍ਰੀਨ ਨੂੰ ਹੱਥ ਲਾ ਫਟਾਫਟ। ਓ ਸੌਰੀ, ਓ ਸੌਰੀ, ਸੌਰੀ, ਓ ਸੌਰੀ, ਓ ਸੌਰੀ, ਮੂੰਹ ਚੋਂ ਨਿਕਲ ਗਿਆ ਯਾਰ। ਇਹ ਦੁਬਾਰਾ ਤੋਂ, ਦੁਬਾਰਾ ਤੋਂ, ਦੁਬਾਰਾ ਤੋਂ,
ਇਹ ਨਹੀਂ ਮੰਨਿਆ ਗਿਆ।
ਦੁਬਾਰਾ ਤੋਂ, ਦੁਬਾਰਾ ਤੋਂ, ਮੂੰਹ ਚੋਂ ਨਿਕਲ ਗਿਆ। ਮੈਂ ਬੋਲਤਾ ਸੀ ਨਾ ਗ੍ਰੀਨ ਨੂੰ ਹੱਥ ਲਾ, ਲੱਗ ਗਿਆ। ਇਹ ਦੁਬਾਰਾ ਤੋਂ ਆ। ਉਹ ਮ- ਆਪਣੀ ਟੀਮ ਨਾਲ ਡਿਸਕਸ਼ਨ ਕਰਦੇ ਪਏ, ਉਹ ਕਰ ਸਕਦੇ ਆ। ਤੇ ਚਲੋ ਖੜੀ ਕਰੋ।
ਚੱਲ।
ਚਲੋ ਚਲੋ ਚਲੋ, ਲਾਓ ਹੱਥ, ਲਾਓ ਲਾਓ ਲਾਓ। ਓਹੋ, ਹੁਣ ਲਾਸਟ ਰਹਿ ਗਈ ਕੁੜੀ ਆ।
ਤੂੰ ਮੇਰੇ ਨਾਲ ਨਹੀਂ ਮਾਰਿਆ।
ਇਹ ਜੀ ਉੱਦਾਂ ਕੁੜੀਆਂ ਜਿੱਤ ਗਈਆਂ। ਬਲੌਗ ਦੀ ਐਂਟਰਟੇਨਮੈਂਟ ਦੇ ਲਈ ਅਸੀਂ ਜਿਹੜਾ ਕੰਮ ਕੀਤਾ।
ਚੱਲ ਇੱਕ ਦੋ ਤਿੰਨ ਗੋ।
ਤੇ ਗਈ ਨਾ, ਇੱਧਰ ਦੇਖ, ਉਧਰ ਨਹੀਂ ਦੇਖਣਾ, ਥੱਲੇ ਦੇਖਣਾ, ਥੱਲੇ ਥੱਲੇ ਥੱਲੇ। ਚੱਲ ਆ ਤੂੰ ਗਿੰਨਾ, ਕਿਸੇ ਪਾਸੇ ਦੇਖਣਾ ਨਹੀਂਗਾ। ਡਿਸਕੁਆਲੀਫਾਈ ਹੋ ਤੁਸੀਂ ਜਿੱਤੀਆਂ ਆ। ਜੇ ਆਹ ਬਣ ਹਾਰ ਵੀ ਗਏ ਤਾਂ ਵੀ ਤੁਸੀਂ ਵਿਨ ਆ, ਠੀਕ ਆ। ਮਾਰ ਖਿੱਚ ਕੇ ਬੋਤਲ ਐਂਡ ਲਈ ਇਹਦੇ ਆ। ਚੱਕੋ ਜੀ। ਤੇ ਨਹੀਂ ਨਹੀਂ, ਬਾਕੀ ਨਹੀਂ ਨਹੀਂ, ਉਹ ਤੇਰਾ ਤਿੰਨ ਹੋ ਗਿਆ ਉਹ। ਤੇ ਬਾਕੀ ਦੇਖ ਲਓ ਜੀ, ਮੈਚ ਹੋ ਗਿਆ ਖਤਮ। ਤੇ ਦੋਨੇ ਟੀਮਾਂ ਇਦਾਂ ਸਾਈਡਾਂ ਤੇ ਖਲੋ ਜਾਓ, ਮੁੰਡਿਆਂ ਦੀ ਟੀਮ ਇੱਧਰ, ਕੁੜੀਆਂ ਦੀ ਟੀਮ ਇੱਧਰ। ਤੇ ਆਪਾਂ ਤੁਹਾਨੂੰ ਵਿਨਰ ਟੀਮ ਇੱਧਰ, ਮ- ਇੱਧਰ ਆ ਜਾਓ ਮੁੰਡੇ। ਤੇ ਉਧਰ ਕੈਮਰੇ 'ਚ ਉੱਧਰ ਚੱਲੋ ਨਾ ਸਟੂਲ ਵੱਲ।
ਯਾ ਯਾ। ਇੱਧਰ ਨੂੰ।
ਖੜੀ ਹੋ ਜਾਣਾ ਤੂੰ, ਬੈਠੇ ਪਿੰਡੋਂ ਆਈ ਆ। ਤੇ ਲਓ ਜੀ, ਆ ਆ ਜੀ ਜਿਹੜੀਆਂ ਦੋ ਟੀਮਾਂ ਦਾ ਮੈਚ ਹੋਇਆ ਸੀਗਾ, ਕਲਰ ਚੁਆਇਸ ਕਰਨੇ ਸੀ। ਆ ਜਿਹੜੀ ਟੀਮ ਆ ਇਹ ਝੁੱਡੂ ਨਿਕਲੀ ਤੇ ਕੁੜੀਆਂ ਜਿੱਤ ਗਈਆਂ। ਕਲੈਪਿੰਗ। ਆ ਆ ਵਿਨਰ ਟੀਮ। ਤੇ ਬਾਕੀ ਮਿਲਦੇ ਰਹੋ ਸਾਨੂੰ ਇਦਾਂ ਹੀ ਅਗਲੇ ਬਲੌਗ ਦੇ ਵਿੱਚ, ਸਪੋਰਟ ਕਰੋ, ਬਲੌਗ ਨਵੇਂ ਨਵੇਂ ਲੈ ਕੇ ਅਸੀਂ ਆਉਂਦੇ ਰਹਾਂਗੇ। ਧੰਨਵਾਦ।